ਤੇ ਵੀਰੋ, ਅੱਜ ਦਾ ਆਪਾਂ ਕਰ ਦਿਆਂਗੇ ਬਲੌਗ ਸ਼ੁਰੂ। ਉਹ ਬੰਦਿਆਂ ਨੇ ਕੀ ਕਰਿਆ, ਸਾਈਲੇਜ ਪਾਤਾ ਜ਼ਿਆਦਾ। ਤੁਸੀਂ ਦੇਖ ਸਕਦੇ ਹੋਗੇ। ਤੁਹਾਨੂੰ ਸਾਰਾ ਆਪਾਂ ਅੱਜ ਡਿਟੇਲ ਦੇ ਵਿੱਚ ਸਮਝਾਵਾਂਗੇ, ਬੱਚਿਆਂ ਤੋਂ ਲੈ ਕੇ ਗਾਵਾਂ ਤੱਕ ਇਹ ਕਿਵੇਂ ਦੇਣਾ। ਤੁਹਾਨੂੰ ਪਤਾ ਪਿਛਲੇ ਮਤਲਬ ਸੂਏ ਦੇ ਵਿੱਚ ਉਹਦਾ ਥਣ ਸੀ ਜਿਹੜਾ ਉੱਚਾ ਨੀਵਾਂ ਗਾ ਜਾਂ ਇੱਕ ਚੋਂ ਦੁੱਧ ਆ ਜਿਹੜਾ ਘੱਟ ਆਇਆ। ਇਹਦੀ ਜਿਹੜੀ ਡੋਜ਼ ਹੈਗੀ 10 ml ਨਹੀਂ ਰੱਖਣੀ ਹੈਗੀ। ਲਓ ਹੁਣ ਗਾਵਾਂ ਨੇ ਜਿਹੜੀਆਂ, ਉਹਨਾਂ ਨੂੰ ਬੈਠਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਵੀ ਖੜੇ ਹੋਣ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਹੈਗੀ, ਹੱਡੀਆਂ ਕਮਜ਼ੋਰ, ਤਾਂ ਵੀ ਤੁਸੀਂ ਇਹ ਚੀਜ਼ ਜਿਹੜਾ ਪ੍ਰੋਡਕਟ ਆ ਦੇ ਸਕਦੇ ਹੋਗੇ। ਸਕਿਨ ਡਲਨੈਸ ਹੋ ਜਾਂਦੀ ਹੈਗੀ, ਜਿੱਦਾਂ ਵਿਟਾਮਿਨ ਈ ਪਾ। ਇਹ ਆਪਾਂ ਆਪਣੇ ਫਾਰਮ ਤੇ ਦੇਖੋ ਕਿਉਂ ਰੱਖਿਆ ਹੋਇਆ ਹੈਗਾ ਕਿਉਂ। ਤੇ ਬਾਕੀ ਵੀਰੋ, ਆਪਣੀ 40116 ਨੰਬਰ ਤੁਸੀਂ ਦੇਖੋ, ਇਹ ਇਹਨਾਂ ਨੂੰ ਵੀ ਆਪਾਂ Vitamin H ਵਗੈਰਾ ਨਹੀਂ ਦਵਾਂਗੇ। ਤੇ ਵੀਰੋ, ਅੱਜ ਦਾ ਆਪਾਂ ਕਰ ਦਿਆਂਗੇ ਬਲੌਗ ਸ਼ੁਰੂ ਤੇ ਆਪਾਂ ਅਚਾਰ ਕੱਢ ਰਹੇ ਆਂਗੇ। ਇਹ ਜਿਹੜਾ ਅਚਾਰ ਹੈਗਾ ਆਪਣਾ, ਜਿਹੜਾ ਪਿਛਲੇ ਸਾਲ ਪਾਇਆ ਸੀਗਾ, ਉਹ ਅਚਾਰ ਚੱਲ ਰਿਹਾ ਹੈਗਾ। ਲਗਭਗ ਮੈਨੂੰ ਲੱਗਦਾ ਵੀ ਇਹ ਜੂਨ ਦਾ ਮਹੀਨਾ ਸਾਰਾ ਕਢਵਾ ਦੂਗਾ ਆਪਣਾ, ਤੇ ਹੋ ਸਕਦਾ ਜੁਲਾਈ ਦੇ ਪਹਿਲੇ ਹਫ਼ਤੇ ਤੱਕ ਵੀ ਚੱਲ ਜੇ। ਪਿਛਲੀ ਵਾਰੀ ਆਪਣੇ ਕਾਫੀ, ਮਤਲਬ ਕਾਫੀ ਜ਼ਿਆਦਾ ਅਚਾਰ ਪਾਇਆ ਸੀਗਾ ਵੀ ਕੋਈ ਪ੍ਰੋਬਲਮ ਨਾ ਆਵੇ, ਕੋਈ ਦਿੱਕਤ ਨਾ ਆਵੇ, ਕੋਈ ਜਿਹੜਾ ਅਚਾਰ ਹੈ ਆਪਣਾ ਮਤਲਬ ਖਤਮ ਨਾ ਹੋਵੇ। ਕਿਉਂਕਿ ਜਦੋਂ ਅਚਾਰ ਨਾ ਆ ਕੇ ਮਈ 'ਚ ਜਾਂ ਮਾਰਚ ਅਪ੍ਰੈਲ 'ਚ ਆ ਕੇ ਘਟਣ ਲੱਗ ਜਾਂਦਾ ਹੈਗਾ, ਫਿਰ ਉੱਥੇ ਜਾ ਕੇ ਦੁੱਧ ਦੀ ਸ਼ਾਰਟੇਜ ਪੈ ਜਾਂਦੀ ਹੈਗੀ, ਦੁੱਧ ਘਟਣ ਲੱਗ ਜਾਂਦਾ ਨਾਲ ਦੀ ਨਾਲ। ਤੇ ਤਾਂ ਕਰਕੇ ਭਰਾਵੋ ਆਪਾਂ ਨੇ ਜਿਹੜਾ ਸਾਈਲੇਜ ਸੀ ਇਹ ਜ਼ਿਆਦਾ ਪਾਇਆ ਹੋਇਆ ਹੈਗਾ। ਤੇ ਆਹ ਭਰਾਵੋ ਇਹਦਾ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈਗਾ, ਤੇ ਇਹਦੇ ਨਾਲ ਦੇਖੋ ਆਪਾਂ ਜਦੋਂ ਤਾਹਾਂ ਚੱਕਾਂਗੇ, ਆਹ ਸਾਫ਼ ਕਰ ਦੋ ਸ਼ੰਭੂ ਥੋੜਾ ਜਿਹਾ ਇੱਧਰੋਂ। ਤੇ ਹੁਣ ਭਰਾਵੋ ਆਪਾਂ ਚੱਲਦੇ ਆਂਗੇ ਗੇੜਾ ਲੈ। ਇਹ ਟਰੈਕਟਰ ਆਪਣਾ ਸਪੈਸ਼ਲੀ ਰੱਖਿਆ ਹੋਇਆ ਹੈਗਾ HMT 3511। ਇਹ ਅਚਾਰ ਵਾਸਤੇ ਰੱਖਿਆ ਹੋਇਆ ਹੈਗਾ, ਪੱਕਾ ਡਿਸਟ੍ਰੀਬਿਊਟਰ ਲਾਇਆ ਹੋਇਆ ਹੈਗਾ ਇਹਦੇ ਉੱਪਰ ਆਪਾਂ ਨੇ। ਇਹ ਵੀਰੋ ਭਰਿਆ ਹੋਇਆ ਪੂਰਾ। ਤੇ ਆਹ ਭਰਾਵੋ ਜਿਹੜਾ ਆਪਾਂ ਨੇ ਨਵਾਂ ਟੋਆ ਭਰਿਆ ਹੈਗਾ ਉਹ ਹੈਗਾ। ਤੇ ਆਹ ਭਰਾਵੋ ਇਹਦਾ ਹੈਂਡਲ ਹੈਗਾ, ਇਹਦੇ ਨੂੰ ਜਦੋਂ ਆਪਾਂ ਖਿੱਚਾਂਗੇ ਨਾ ਤੇ ਐਦਾਂ ਹੋ ਜਾਂਦਾ ਹੈਗਾ। ਕਟਾਈ ਬਹੁਤ ਵਧੀਆ ਟਰੈਕਟਰ ਦੀ ਹੈ, ਪੂਰਾ ਰਾਇਲ ਹੈਗਾ, ਕਦੇ ਗਰੀਸ ਨਹੀਂ ਕੀਤਾ ਇਹਨੂੰ ਆਪਾਂ ਨੇ। ਤੇ ਆਹ ਦੇਖੋ ਭਰਾਵੋ, ਇਹਨੂੰ ਆਪਾਂ ਨਾ ਡਾਊਨ ਕਰ ਦਾਂਗੇ ਹੁਣ, ਆਟੋਮੈਟਿਕ ਹੀ ਲੱਗ ਜਾਂਦਾ। ਮਤਲਬ ਬਹੁਤ ਵਧੀਆ ਚੀਜ਼ ਹੈਗੀ। ਜਿਵੇਂ ਗੋਹਾ ਗਾਹਾ ਸੁੱਟਣਾ ਗਾ ਆਪਣੇ ਫਾਰਮ ਦੇ ਵਿੱਚੋਂ, ਅਚਾਰ ਲਿਆਉਣੇ ਹੈਗੇ, ਤਾਂ ਬੜਾ ਨਜ਼ਾਰਾ ਆਉਂਦਾ ਇਹਦੇ ਨਾਲ। 10-15 ਮਿੰਟਾਂ ਦੇ ਵਿੱਚ ਆਪਾਂ ਜਿਹੜਾ ਹੈਗਾ ਅਚਾਰ ਸਾਰਾ ਲੈ ਆਵਾਂਗੇ। ਨੇ ਕੀ ਕਰਿਆ, ਸਾਈਲੇਜ ਪਾਤਾ ਜ਼ਿਆਦੇ, ਤੇ ਤੁਸੀਂ ਦੇਖ ਸਕਦੇ ਹੋ ਕਿ ਜ਼ਿਆਦੇ ਭਰਤਾ। ਤੇ ਇੱਥੇ ਜਿਹੜੀ ਆਪਾਂ ਮਿੱਟੀ ਉਹ ਦੂਜੇ ਟੋਏ ਚੋਂ ਕੱਢੀ ਹੋਈ ਸੀਗੀ, ਉਹਦੇ ਕਰਕੇ ਟਰੈਕਟਰ ਚੱਕ ਰਿਹਾ ਸਾਲ। ਤੇ ਹੁਣ ਆਪਾਂ ਨੇ ਬੰਦਾ ਖੜਾਇਆ ਹੈਗਾ, ਇਹ ਦੇਖੋ।
ਇਹਨਾਂ ਨੂੰ ਕਿਹਾ ਮੈਨੇ ਵੀ ਥੋੜ੍ਹਾ ਜਿਹਾ ਘੱਟ ਪਾਇਆ ਕਰੋ ਤੁਸੀਂ ਸਾਈਲੇਜ, ਇਹ ਮੰਨਦੇ ਨਹੀਂ ਹੈਗੇ। ਹੁਣ ਤੁਸੀਂ ਦੇਖ ਸਕਦੇ ਹੋਗੇ, ਹੁਣ ਵੀ ਮਾਰ ਹਾਕ। ਆ ਜਾ ਵੀ ਆ ਜਾ ਭੱਜ ਕੇ। ਇਹ ਬੰਦੇ ਸਾਡੇ ਤਕੜੇ ਨੇ ਦੋਹੇ, ਸਾਈਲੇਜ ਨੂੰ ਫੁੱਲ ਭਰ ਦਿੰਦੇ ਨੇ ਇਹਨੂੰ। ਕੁਛ ਭਰਾਵੋ ਆਹ ਮਿੱਟੀ ਆ ਜਿਹੜੀ ਉੱਚੀ ਆ ਗਈ, ਇਹਦੇ ਕਰਕੇ ਨਾ। ਤੇ ਆ ਗਿਆ, ਚਲੋ ਬਸ ਓਕੇ ਆ ਕੰਮ। ਤੇ ਇਹ ਹੈਗਾ ਸੀ ਭਰਾਵੋ ਆਪਣਾ ਦੂਸਰਾ ਗੇਟ। ਭਰਾਵੋ ਸਾਈਲੇਜ ਸੀ ਜਿਹੜਾ ਆਪਾਂ ਨੇ ਕੱਢ ਲਿਆ ਸਾਰਾ ਕੰਪਲੀਟ। ਬਹੁਤ ਤੇਜ਼ ਚੱਲ ਰਹੀ ਅੱਜ, ਤੁਸੀਂ ਦੇਖ ਸਕਦੇ ਹੋਗੇ। ਕੱਲ੍ਹ ਵੀ ਬਹੁਤ ਟੈਂਪਰੇਚਰ ਸੀਗਾ, ਕੱਲ੍ਹ 47 ਡਿਗਰੀ ਸੀਗਾ, ਤੇਜ਼ ਹਵਾ ਚੱਲ ਰਹੀ ਸੀਗੀ, ਮਤਲਬ ਪੂਰੀ ਲੋ ਚੱਲ ਰਹੀ ਸੀ ਕੱਲ੍ਹ ਪੂਰੀ ਐਨ। ਤੇ ਅੱਜ ਵੀ ਹਵਾ ਪੂਰੀ ਤੇਜ਼ ਚੱਲ ਰਹੀ ਹੈਗੀ। ਤੇ ਅੱਜ ਵੀਰੋ ਆਪਾਂ Vitamix Gold ਆ ਜਿਹੜਾ, ਇਹਦੇ ਬਾਰੇ ਗੱਲਬਾਤ ਕਰਦੇ ਆਂਗੇ। ਇਹ ਤੁਹਾਨੂੰ ਸਾਰਾ ਆਪਾਂ ਅੱਜ ਡਿਟੇਲ ਦੇ ਵਿੱਚ ਸਮਝਾਵਾਂਗੇ, ਬੱਚਿਆਂ ਤੋਂ ਲੈ ਕੇ ਗਾਵਾਂ ਤੱਕ ਇਹ ਕਿਵੇਂ ਦੇਣਾ ਗਾ, ਕਿੱਥੇ ਜ਼ਰੂਰਤ ਹੈਗੀ ਤੇ ਕਿੱਥੇ ਨਹੀਂ ਦੇਣਾ ਹੈਗਾ। ਇਹਦਾ ਆਪਾਂ ਮਤਲਬ ਸਹੀ ਡੋਜ਼ ਜੇ ਆਪਾਂ ਦਵਾਂਗੇ ਨਾ ਤਾਂ ਇਹਦੇ ਬਹੁਤ ਬੈਨੀਫਿਟਸ ਨੇਗੇ, ਤੇ ਜੇ ਆਪਾਂ ਬਿਨਾਂ ਗੱਲ ਤੋਂ ਦਵਾਂਗੇ ਤਾਂ ਇਹ ਵਾਧੂ ਦਾ ਖਰਚਾ ਗਾ, ਫਿਰ ਇਹਦਾ ਕੋਈ ਫਾਇਦਾ ਨਹੀਂ ਹੈਗਾ। ਅੱਜ ਆਪਾਂ ਤੁਹਾਨੂੰ ਸਾਰਾ ਡਿਟੇਲ ਸਮਝਾਉਣੇ ਹੈਗੇ। ਜਿੱਦਾਂ ਈਚ ml contains ਲਿਖਿਆ ਹੈ vitamin A 12,000 IU, D3, E, B12, biotin, energy। ਇਹ ਸਾਰੇ ਬਹੁਤ ਜ਼ਰੂਰੀ ਨੇਗੇ। ਇਹਦੇ ਨਾਲ ਕੀ ਹੁੰਦਾ ਗਾ, ਇਹ ਜੇ ਐਨੀਮਲਾਂ ਦੇ ਅੰਦਰ ਜਾਂ ਬੱਚਿਆਂ ਦੇ ਅੰਦਰ ਨਾ ਇਹ ਚੀਜ਼ਾਂ ਪੂਰੀਆਂ ਹੋਣਗੀਆਂ ਤਾਂ ਉਹਨਾਂ ਦੀ ਇਮਿਊਨਿਟੀ ਸਟਰੋਂਗ ਰਹੂਗੀ, ਬਾਰ-ਬਾਰ ਉਹ ਬਿਮਾਰ ਨਹੀਂ ਹੋਣਗੇ। ਇਹ ਜਿੱਦਾਂ ਵਿਟਾਮਿਨ D3 ਆਪਾਂ ਨੂੰ ਪਤਾ ਹੀ ਹੈਗਾ ਵੀ ਕੈਲਸ਼ੀਅਮ ਤੇ ਫਾਸਫੋਰਸ ਨਾਲ ਰਲ ਕੇ ਵੀ ਜਿਹੜੇ ਉਹਨਾਂ ਦੇ ਬੋਨਸ ਨੇ ਇਹਨਾਂ ਨੂੰ ਸਟਰੋਂਗ ਕਰਦਾ ਹੈਗਾ, ਉੱਥੇ ਕੈਲਸ਼ੀਅਮ ਦੀ ਮਾਤਰਾ ਜਿਹੜੀ ਵਧਾਉਂਦਾ ਹੈਗਾ ਉਹ। ਤੇ ਬਾਕੀ ਵੀਰੋ ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹਨਾਂ ਦੀ ਜਿਹੜੀ ਡੋਜ਼ ਹੈਗੀ, ਇਹਨਾਂ ਨੇ ਲਿਖਿਆ ਵੀ ਕੈਟਲ ਬਫੈਲੋ ਦੇ ਵਿੱਚ 10 ml daily ਦੇਣੀ ਹੈਗੀ। ਤੇ ਉਸ ਤੋਂ ਬਾਅਦ ਭਰਾਵੋ ਜਿਹੜੀਆਂ ਗਰੋਵਰਸ ਨੇ, ਜਿਹੜੇ ਆਪਣੇ ਵੱਡੇ ਬੱਚੇ ਨੇਗੇ, ਉਹਨਾਂ ਨੂੰ ਵੀ ਆਪਾਂ ਇਹ ਦੇ ਸਕਦੇ ਆਂਗੇ 7 ml, ਉਹਨਾਂ ਨੇ ਲਿਖਿਆ ਹੈਗਾ 7 ml। ਤੇ ਹੁਣ ਆਪਾਂ ਭਰਾਵੋ ਇਹਦੀ ਆਪਾਂ ਇਹ ਗੱਲ ਕਰ ਦਿਆਂਗੇ, ਸਭ ਤੋਂ ਪਹਿਲਾਂ ਇਹ ਦੇਣਾ ਕਿਵੇਂ ਹੈਗਾ। ਦੇਖੋ, ਜਿਵੇਂ ਮੈਂ ਤੁਹਾਨੂੰ ਦਿਖਾਊਂਗਾ ਲਾਸਟ ਦੇ ਵਿੱਚ 40116 ਨੰਬਰ, ਅੱਜ ਵੀ ਆਪਾਂ ਵੀਡੀਓ ਦੇ ਵਿੱਚ ਦਿਖਾ ਦਾਂਗੇ। ਜੇ ਤਾਂ ਭਰਾਵੋ ਆਪਣੇ ਕੋਲ ਐਦਾਂ ਦਾ ਗੁੱਡ ਕੁਆਲਿਟੀ ਦਾ ਸਾਈਲੇਜ ਹੈਗਾ, ਵਧੀਆ ਨਿਊਟ੍ਰੀਸ਼ਨ ਆ, ਤੇ ਨਾਲ ਭਰਾਵੋ ਆਪਣੇ ਕੋਲ ਹੈਗੀ ਆ ਟ੍ਰਾਂਜੈਕਸ਼ਨ, ਦੇਖੋ ਆਹ। ਤੇ ਜੇ ਆਪਾਂ ਟ੍ਰਾਂਜੈਕਸ਼ਨ ਦਾ ਚੰਗਾ ਖਰਚਾ ਕਰ ਸਕਦੇ ਆਂਗੇ 8ਵੇਂ ਮਹੀਨੇ ਦੇ ਵਿੱਚ ਵੀ, 9ਵੇਂ ਮਹੀਨੇ ਦੇ ਵਿੱਚ ਵੀ, ਤੇ ਆਪਣੀਆਂ ਗਾਵਾਂ ਦਾ BCS ਚੰਗਾ ਗਾ, ਜਿਵੇਂ ਆਪਣੀਆਂ ਪਹਿਲਣ ਨੇਗੇ ਤੁਸੀਂ ਦੇਖ ਰਹੇ ਹੋਗੇ ਸਾਰੀਆਂ, ਤੇ ਆਪਣੇ 40116 ਨੰਬਰ ਆ, ਜਿਵੇਂ ਪਿਛਲੀ ਵੀਡੀਓ 'ਚ ਆਪਾਂ ਨੇ ਦੱਸਿਆ ਗਾ ਵੀ ਆਪਾਂ ਉਹਨੂੰ ਇਹ ਨਹੀਂ ਦੇ ਰਹੇ ਹੈਗੇ ਵਾਈਟਮੈਚ ਇਹ, ਤੇ ਕਿਉਂਕਿ ਉਹਨੂੰ ਜ਼ਰੂਰਤ ਨਹੀਂ ਹੈਗੀ ਭਰਾਵੋ, ਉਹਦਾ ਸਾਰਾ ਕੁਝ ਓਕੇ ਆਗਾ, ਬੇਫਾਲਤੂ ਖਰਚਾ ਕਰਨ ਦੀ ਉੱਥੇ ਜ਼ਰੂਰਤ ਨਹੀਂ ਹੈਗੀ ਆਪਣੀ। ਜੇ ਆਪਣੇ ਕੋਲ ਚੰਗਾ ਨਿਊਟ੍ਰੀਸ਼ਨ ਆਗਾ, ਆਪਾਂ ਨੂੰ ਲੱਗਦਾ ਵੀ ਲੇਵੇ ਦਾ ਆਕਾਰ ਚੰਗਾ ਗਾ, ਦੁੱਧ ਪ੍ਰੋਪਰ ਤਰੀਕੇ ਨਾਲ ਆ ਰਿਹਾ ਹੈਗਾ, ਕੋਈ ਕਮੀ ਪੇਸ਼ੀ ਨਹੀਂ ਹੈਗੀ ਜ਼ਿਆਦੇ, ਤੇ ਗਾਵਾਂ ਆਪਣੀਆਂ ਨਹੀਂ ਬਿਮਾਰ ਹੁੰਦੀਆਂ ਹੈਗੀਆਂ, ਓਵਰਆਲ ਸਾਰਾ ਮਤਲਬ ਸਹੀ ਹੈਗਾ, ਫੇਰ ਆਪਾਂ ਨੂੰ ਇਹ ਦੇਣ ਦੀ ਜ਼ਰੂਰਤ ਨਹੀਂ ਹੈਗੀ ਉਹਨਾਂ ਨੂੰ ਇਹ। ਪਰ ਜੇ ਆਪਣੇ ਕੋਲ ਮੰਨ ਲਓ ਆਪਾਂ ਟ੍ਰਾਂਜੈਕਸ਼ਨ ਨਹੀਂ ਚੰਗੀ ਤਰ੍ਹਾਂ ਦੇ ਰਹੇ ਹੁੰਦੇ, ਤਾਂ ਉਹਦੇ ਨਾਲ ਕੀ ਹੁੰਦਾ ਨਾ, ਜਦੋਂ ਐਨੀਮਲ ਦਾ ਸੂਆ ਪੈਂਦਾ ਗਾ, ਦੇਖੋ ਇੱਕ ਤਾਂ ਕੀ ਆ, ਬੱਚਾ ਚੰਗੀ ਤਰ੍ਹਾਂ ਹੈਲਦੀ ਨਹੀਂ ਹੁੰਦਾ ਹੈਗਾ। ਦੂਜਾ ਕਈ ਵਾਰੀ ਜਿਹੜੇ ਥਣ ਹੁੰਦੇ ਨੇ ਉੱਚੇ ਨੀਵੇਂ ਹੋ ਜਾਂਦੇ ਨੇਗੇ, ਕਿਉਂਕਿ ਆਪਾਂ ਟ੍ਰਾਂਜੈਕਸ਼ਨ ਪੀਰੀਅਡ ਆ ਜਿਹੜਾ ਉਹ ਜੇ ਨਹੀਂ ਸਹੀ ਤਰੀਕੇ ਨਾਲ ਦੇਵਾਂਗੇ, ਮੰਨ ਲਓ ਆਪਾਂ ਫੀਡ ਨਹੀਂ ਦੇ ਰਹੇ ਹੈਗੇ ਚੰਗੀ ਤਰ੍ਹਾਂ, ਤਾਂ ਉਹਦੇ ਨਾਲ ਕਿਤੇ ਨਾ ਕਿਤੇ ਗਾਵਾਂ ਨੂੰ ਪ੍ਰੋਬਲਮਾਂ ਜ਼ਰੂਰ ਆਉਂਦੀਆਂ ਨੇਗੀਆਂ ਸੂਣ ਤੋਂ ਬਾਅਦ। ਫਿਰ ਉੱਥੇ ਇਹ ਪ੍ਰੋਡਕਟ ਆ ਜਿਹੜਾ ਆਪਾਂ ਨੂੰ ਦੇਣਾ ਪੈਂਦਾ ਗਾ, ਫਿਰ ਇਹੀ ਉਹ ਜਿਹੜੀਆਂ ਘਾਟਸ ਨੇਗੀਆਂ ਪੂਰੀਆਂ ਕਰਦਾ, ਕਿਉਂਕਿ ਜਿਹੜੇ ਸਾਰੇ ਤੁਸੀਂ ਦੇਖ ਰਹੇ ਹੋ ਨਾ, ਇਹ ਟ੍ਰਾਂਜੈਕਸ਼ਨ ਦੇ ਵਿੱਚ ਪਾਏ ਹੋਏ ਨੇਗੇ ਚੰਗੀ ਤਰ੍ਹਾਂ। 5 ਕਿਲੋ ਡੋਜ਼ ਮੰਨਦੇ ਆ ਉਹਦੀ ਵੈਸੇ ਲਾਸਟ ਮੰਥ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਆਪਣੀ। ਤੇ ਹੁਣ ਭਰਾਵੋ ਦੇਖੋ, ਹੁਣ ਚਲੋ ਆਪਾਂ ਹੁਣ ਇਹਦੀ ਗੱਲ ਕਰੀਏ ਮੇਨ, ਆਜੋ ਆਪਾਂ ਮੇਨ ਮੁੱਦੇ ਤੇ ਗੱਲ ਕਰਦੇ ਹਾਂ ਹੁਣ ਇਹਦੇ ਤੇ। ਇਹ ਭਰਾਵੋ ਜਿਵੇਂ ਹੁਣ ਮੰਨ ਲਓ ਆਪਣੀ ਗਾਂ ਆਪਾਂ ਨੇ ਡਰਾਈ ਕਰਤੀ, ਆਪਾਂ ਨੂੰ ਪਤਾ ਪਿਛਲੇ ਮਤਲਬ ਸੂਏ ਦੇ ਵਿੱਚ ਉਹਦਾ ਥਣ ਸੀ ਜਿਹੜਾ ਉੱਚਾ ਨੀਵਾਂ ਗਾ ਜਾਂ ਇੱਕ ਚੋਂ ਦੁੱਧ ਆ ਜਿਹੜਾ ਘੱਟ ਆਇਆ ਗਾ, ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਨੇਗੀਆਂ। ਫਿਰ ਤੁਸੀਂ ਨੇ ਇਹਦੀ ਜਿਹੜੀ ਡੋਜ਼ ਹੈਗੀ 10 ml ਨਹੀਂ ਰੱਖਣੀ ਹੈਗੀ, ਇਹ ਤੁਸੀਂ ਨੇ ਨਾ 20 ml ਦੇਣਾ ਗਾ ਇੱਕ ਮਹੀਨਾ ਪਹਿਲਾਂ, ਫਿਰ ਇਹਨੇ ਰਿਜ਼ਲਟ ਦੇਣਾ ਗਾ। 15 ਤੋਂ 20 ml ਲਗਾਤਾਰ ਦੇਣਾ ਗਾ। ਜੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਕਮੀ ਪੇਸ਼ੀ ਨਹੀਂ ਹੈਗੀ, ਤੁਸੀਂ 10 ml ਵੀ ਦੇ ਸਕਦੇ ਹੋਗੇ, ਪਰ ਜੇ ਜ਼ਿਆਦਾ ਪ੍ਰੋਬਲਮ ਆ ਗਈ ਤਾਂ ਇਹ 20 ml ਦੇਣਾ ਗਾ। ਤੇ ਭਰਾਵੋ ਜੇ ਮੰਨ ਲਓ ਹੁਣ ਗਾਵਾਂ ਨੇ ਜਿਹੜੀਆਂ, ਉਹਨਾਂ ਨੂੰ ਬੈਠਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਵੀ ਖੜੇ ਹੋਣ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਹੈਗੀ, ਹੱਡੀਆਂ ਕਮਜ਼ੋਰ ਨੇਗੀਆਂ, ਬਾਰ-ਬਾਰ ਉਹ ਬਿਮਾਰ ਹੋ ਜਾਂਦੀਆਂ ਨੇਗੀਆਂ, ਮਤਲਬ ਇੱਕ ਤਰ੍ਹਾਂ ਦੀ ਉਹਨਾਂ ਦੀ ਇਮਿਊਨਿਟੀ ਸਟਰੋਂਗ ਨਹੀਂ ਹੈਗੀ ਚੰਗੀ ਤਰ੍ਹਾਂ, ਤੇ ਤਾਂ ਵੀ ਤੁਸੀਂ ਇਹ ਚੀਜ਼ ਜਿਹੜਾ ਪ੍ਰੋਡਕਟ ਆ ਦੇ ਸਕਦੇ ਹੋਗੇ, ਕਿਉਂਕਿ ਵਿਟਾਮਿਨ A ਆ, D3 ਆ, E ਆ ਗਾ ਤੇ B12 ਗਾ। ਦੇਖੋ ਇਹਨਾਂ ਦੇ ਮੇਨ ਕੰਮ ਮੈਂ ਤੁਹਾਨੂੰ ਮੋਟੇ-ਮੋਟੇ ਦੱਸਦਾ। ਇੱਕ ਤਾਂ ਬਲੱਡ ਦੀ ਘਾਟ ਨੂੰ ਵੀ ਪੂਰਾ ਕਰਦੇ ਨੇ, ਹੱਡੀਆਂ ਨੂੰ ਸਟਰੋਂਗ ਕਰਦੇ ਨੇ, ਜਿਹੜੀ ਸਕਿਨ ਡਲਨੈਸ ਹੋ ਜਾਂਦੀ ਹੈਗੀ, ਜਿੱਦਾਂ ਵਿਟਾਮਿਨ E ਪਾਇਆ ਹੋਇਆ ਹੈਗਾ, ਇਹਦਾ ਮੇਨ ਕੰਮ ਇਹੀ ਹੈਗਾ। ਤੇ ਇਹ ਵੀ ਭਰਾਵੋ ਕੀ ਹੈਗਾ, ਇਹ ਸਕਿਨ ਨੂੰ ਨਾ ਚਮਕ ਤੇ ਲਿਆਉਂਦਾ ਗਾ। ਤੇ ਉਸ ਤੋਂ ਬਾਅਦ ਹੁਣ ਆਪਾਂ ਗਰੋਵਰ ਦੀ ਵੀ ਗੱਲ ਕਰ ਲਈਏ। ਜੇ ਆਪਣੇ ਜਿਹੜੇ ਕਾਫ ਬੱਚਿਆਂ ਤੋਂ ਉੱਪਰ ਨੇਗੇ ਗਰੋਵਰ, 5-6 ਮਹੀਨੇ ਤੋਂ ਬਾਅਦ ਵਾਲੇ ਨੇ ਜਿਹੜੇ, ਮੰਨ ਲਓ ਹਨਾ, ਉਹਨਾਂ ਦੀਆਂ ਹੱਡੀਆਂ ਕਮਜ਼ੋਰ ਨੇਗੀਆਂ, ਬੁਖਾਰ ਚੜ੍ਹ ਜਾਂਦਾ, ਬਿਮਾਰ ਹੋ ਜਾਂਦੇ ਨੇਗੇ। ਜਿਵੇਂ ਆਪਾਂ ਕਈ ਵਾਰੀ ਦੇਖਿਆ ਨਾ, ਉਹ ਜਲਦੀ ਉੱਠਦੇ ਨਹੀਂ ਹੈਗੇ, ਕਿਉਂਕਿ ਉਹਨਾਂ ਦੀ ਇਮਿਊਨਿਟੀ ਸਟਰੋਂਗ ਘੱਟ ਹੁੰਦੀ ਹੈਗੀ ਤੇ ਉੱਠਣ ਦੇ ਵਿੱਚ ਵੀ ਉਹਨਾਂ ਨੂੰ ਦਿੱਕਤ ਆਉਂਦੀ ਹੈਗੀ। ਉਦਾਂ ਦੇ ਬੱਚਿਆਂ ਨੂੰ ਤੁਸੀਂ ਇਹ ਚੀਜ਼ ਵੀ ਦੇ ਸਕਦੇ ਹੋਗੇ, 7 ml daily ਦੇ ਸਕਦੇ ਹੋਗੇ। ਤੇ ਭਰਾਵੋ ਇੱਕ ਸਪੈਸ਼ਲ ਗੱਲ ਆ, ਚਲੋ ਕਾਫੀ ਭਰਾਵਾਂ ਨੂੰ ਤਾਂ ਪਤਾ ਹੈਗਾ, ਇੱਥੇ ਦੇਖੋ ਲਿਖਿਆ ਹੋਇਆ ਇਹਨਾਂ ਦਾ ਸ਼ੇਕ ਵੈੱਲ ਬਿਫੋਰ ਯੂਜ਼, ਵੀ ਮਤਲਬ ਇਹਨੂੰ ਚੰਗੀ ਤਰ੍ਹਾਂ ਸ਼ੇਕ ਕਰਨਾ ਗਾ, ਕਿਉਂਕਿ ਜਿਹੜੀ ਦਵਾਈ ਹੈਗੀ ਇਹ ਹੇਠਾਂ ਬੈਠ ਜਾਂਦੀ ਹੈਗੀ। ਜੇ ਆਪਾਂ ਇਦਾਂ ਹੀ ਦੇਈ ਜਾਵਾਂਗੇ, ਦੇਈ ਜਾਵਾਂਗੇ, ਇਹਨਾਂ ਦਾ ਰਿਜ਼ਲਟ ਨਹੀਂ ਮਿਲਣਾ ਹੈਗਾ। ਤਾਂ ਕਰਕੇ ਇਹ ਜ਼ਰੂਰ ਮਤਲਬ ਸਾਰਾ ਕੁਝ ਤੁਸੀਂ ਪੜ੍ਹ ਲਿਆ ਕਰੋ ਆਪ ਵੀ, ਤੇ ਇੱਥੇ ਲਿਖਿਆ ਹੋਇਆ ਸਪੈਸ਼ਲ ਇਹਨਾਂ ਦਾ। ਤੇ ਬਾਕੀ ਵੀਰੋ ਇਹ ਇਹਨਾਂ ਦੀ ਮੇਨ ਜਿਹੜਾ ਆਪਾਂ ਤੁਹਾਨੂੰ ਦੱਸਿਆ ਹੈਗਾ, ਇਹਦਾ ਮੇਨ ਕੰਮ ਆ। ਇੱਕ ਭਰਾਵੋ ਦੇਖੋ Vitamin H ਬਹੁਤ ਤਰ੍ਹਾਂ ਦੇ ਆਉਂਦੇ ਨੇਗੇ, ਪਰ ਇਹ ਆਪਾਂ ਆਪਣੇ ਫਾਰਮ ਤੇ ਦੇਖੋ ਕਿਉਂ ਰੱਖਿਆ ਹੋਇਆ ਹੈਗਾ, ਕਿਉਂਕਿ ਮੈਨੂੰ ਵੀ ਜ਼ਰੂਰਤ ਸੀਗੀ ਇੱਕ ਦੋ ਗਾਵਾਂ ਦੀ, ਵੀ ਆਪਾਂ ਨੇ ਉਹਨੂੰ ਦਿੱਤਾ ਗਾ, ਵੀ ਪਿਛਲੇ ਸੂਏ ਇਹਨਾਂ ਦੀ ਕਮੀਆਂ ਪੇਸ਼ੀਆਂ ਹੈਗੀਆਂ ਸੀ, ਤਾਂ ਇਹਦਾ ਰਿਜ਼ਲਟ ਬਹੁਤ ਸੋਹਣਾ ਹੈਗਾ। ਜੈਨਐਕਸ ਕੰਪਨੀ ਦਾ ਗਾ।
ਇਹ ਮੈਂ ਆਪ ਖੁਦ ਵਰਤਿਆ ਹੋਇਆ ਹੈਗਾ, ਤਾਂ ਤੁਹਾਨੂੰ ਇਹ ਹਰ ਵੀਡੀਓ ਦੇ ਵਿੱਚ ਵੀ ਜਾਂ ਲਾਈਵ ਦੇ ਵਿੱਚ ਮੈਂ ਇਹੀ ਚੀਜ਼ ਰੈਕਮੈਂਡ ਕਰਦਾਗਾ, ਕਿਉਂਕਿ ਇਹ ਚੀਜ਼ ਮੈਂ ਵਰਤੀ ਹੈਗੀ, ਮੈਨੂੰ ਇਹਦਾ ਰਿਜ਼ਲਟ ਮਿਲਿਆਗਾ। ਸਹੀ ਤਰੀਕੇ ਨਾਲ ਜੇ ਤੁਸੀਂ ਕਰੋਗੇ ਤਾਂ ਮਿਲੂਗਾ। ਤੇ ਉਸ ਤੋਂ ਬਾਅਦ ਭਰਾਵੋ, ਜੇ ਇਹਦਾ ਸਹੀ ਵਧੀਆ ਰਿਜ਼ਲਟ ਲੈਣਾਗਾ ਤਾਂ ਆਪਣੇ ਫਾਰਮ ਤੇ ਇਹ ਵੀ ਹੋਵੇ ਡਰਾਈ ਗਾਵਾਂ ਨੂੰ ਟ੍ਰਾਂਜੈਕਸ਼ਨ ਪਲੱਸ, ਚਾਹੇ ਇਹ ਘੱਟ ਪਾ ਲਓ ਤੁਸੀਂ ਜੇ ਜ਼ਿਆਦਾ ਖਰਚ ਨਹੀਂ ਕਰ ਸਕਦੇ ਹੈਗੇ, ਪਰ ਇਹ ਤੁਸੀਂ ਨੇ ਐਡ ਰੱਖਣੀ ਹੈਗੀ ਨਾਲ। ਤੇ ਜੇ ਸਾਈਲੇਜ ਹੋ ਜੇ ਭਰਾਵੋ, ਇਹਦੇ ਵਰਗੀ ਤਾਂ ਕੋਈ ਰੀਸ ਹੀ ਨਹੀਂ ਹੈਗੀ। ਤੇ ਇਹ ਭਰਾਵੋ ਇਹਦੇ ਜਿਹੜੇ ਮੇਨ ਨੇਗੇ, ਤੁਹਾਨੂੰ ਅੱਜ ਆਪਾਂ ਸਾਰੇ ਦੱਸੇ ਨੇਗੇ ਕਿਵੇਂ ਯੂਜ਼ ਕਰਨਾਗਾ, ਬੱਚਿਆਂ 'ਚ ਵੀ ਦੇ ਸਕਦੇ ਆਂਗੇ ਇਹ ਆਪਾਂ। ਭਰਾਵੋ, ਇਹਨਾਂ ਦਾ ਨਾ ਕਾਫ ਬੱਚਿਆਂ ਦਾ ਵੀ ਲਿਖਿਆ ਹੋਇਆ ਹੈਗਾ, ਮੈਂ ਇੱਥੇ ਧਿਆਨ ਨਹੀਂ ਮਾਰਿਆ ਸੀ। ਕਾਫ ਬੱਚਿਆਂ ਨੂੰ ਵੀ 5 ml ਦੇ ਸਕਦੇ ਆਂਗੇ ਜੇ ਪ੍ਰੋਬਲਮ ਹੈਗੀ ਹੈ ਤਾਂ, ਐਵੇਂ ਬੇਫਾਲਤੂ ਨਹੀਂ ਦੇਣਾ ਹੈਗਾ। ਦੇਖੋ, ਆਪਾਂ ਨਹੀਂ ਕਿਸੇ ਵੀ ਨਾ ਕਾਫ ਨੂੰ ਦਿੱਤਾਗਾ, ਨਾ ਇਹ ਆਪਾਂ ਗਰੋਵਰਾਂ ਨੂੰ ਦੇ ਰਹੇ ਹਾਂਗੇ। ਇਹ ਮੈਂ ਸਿਰਫ ਇੱਕ ਦੋ ਗਾਵਾਂ ਤੇ ਲਾਇਆਗਾ ਤੇ ਉਹਦੀ ਜਿਹੜੀ ਮੈਨੂੰ ਉਹਦੇ ਰਿਜ਼ਲਟ ਮਿਲਿਆ। ਫਸਟ ਟਾਈਮ ਆਪਣੇ ਫਾਰਮ ਤੇ ਇਹ ਚੀਜ਼ ਯੂਜ਼ ਹੋ ਰਹੀ ਆ। ਮੈਂ ਕਦੇ ਵਾਈਟਮ ਐਚ ਨਹੀਂ ਯੂਜ਼ ਕੀਤਾ, ਮੈਂ ਤੁਹਾਨੂੰ ਸਹੀ ਦੱਸਾਂ ਅੱਜ ਗੱਲ। ਪਹਿਲਾਂ ਵੀਡੀਓ ਦੇ ਵਿੱਚ ਵੀ ਮੈਂ ਦੱਸਿਆ ਹੋਇਆ ਹੈਗਾ ਵੀ ਵਾਈਟਮ ਐਚ ਦਾ ਕੋਈ ਫਾਇਦਾ ਨਹੀਂ ਬਾਹਲਾ ਆਪਾਂ ਨੂੰ ਬਿਨਾਂ ਗੱਲ ਤੋਂ ਯੂਜ਼ ਕਰਨ ਦਾ। ਪਰ ਜਦੋਂ ਆਪਣੀ ਇੱਕ ਗਾਂ ਨੂੰ ਥੋੜੀ ਹੈਗੀ ਸੀਗੀ ਪ੍ਰੋਬਲਮ, ਤੇ ਉਹ ਫਿਰ ਜਦੋਂ ਮੈਂ ਇਹ ਦਿੱਤਾ, ਮੈਂ ਇਹ ਚੀਜ਼ ਮੈਂ ਵਰਤੀ ਆ ਪੂਰੀ ਪ੍ਰੋਪਰ, ਮੈਨੂੰ ਰਿਜ਼ਲਟ 100% ਮਿਲਿਆਗਾ। ਤਾਂ ਮੈਂ ਭਰਾਵੋ ਇਹ ਰੈਕਮੈਂਡ ਕਰਦਾਗਾ, ਕਿਉਂਕਿ ਗਾਵਾਂ ਦੇ ਲੇਵੇ ਬਹੁਤ ਉੱਚੇ ਨੀਵੇਂ ਹੋ ਜਾਂਦੇ ਨੇ, ਬਹੁਤ ਵੀਰਾਂ ਨੂੰ ਇਦਾਂ ਪ੍ਰੋਬਲਮਾਂ ਆਉਂਦੀਆਂ ਨੇਗੀਆਂ ਸੂਣ ਤੋਂ ਬਾਅਦ। ਫਿਰ ਉਹਦੀ ਜਿਹੜੀ ਪ੍ਰੋਪਰ ਘਾਟ ਹੈਗੀ, ਟ੍ਰਾਂਜੈਕਸ਼ਨ ਫੀਡ ਵੀ ਨਹੀਂ ਪੂਰੀ ਕਰਦੀ ਓਨੀ, ਵੀ ਕੁਛ ਹੱਦ ਤੱਕ ਕਰ ਦਿੰਦੀ ਆ, ਪਰ ਮਤਲਬ ਪ੍ਰੋਪਰ ਨਹੀਂ ਕਰਦੀ ਕਿ ਫਿਰ ਇਹਦਾ ਰਿਜ਼ਲਟ ਮਿਲੂਗਾ ਆਪਾਂ ਨੂੰ, ਫਿਰ ਤੁਸੀਂ ਇਹ ਯੂਜ਼ ਕਰ ਲਿਓ। ਤੇ ਦੇਖੋ, ਇਹ ਕੰਪਨੀ ਦਾ ਤੁਸੀਂ ਲੈ ਕੇ ਆਇਓ, ਇਹਦਾ ਰਿਜ਼ਲਟ ਵਧੀਆ ਹੈਗਾ। ਬਾਕੀ ਹੋਰ ਦਾ ਆਪਾਂ ਨੂੰ ਨਹੀਂ ਪਤਾ ਹੈਗਾ ਹੋਰ ਬਾਰੇ। ਦੇਖੋ, ਜੇ ਤੁਹਾਨੂੰ ਮਿਲ ਰਿਹਾ ਹੈਗਾ ਹੋਰ ਕੰਪਨੀ ਦਾ ਰਿਜ਼ਲਟ ਤਾਂ ਤੁਸੀਂ ਉਹੀ ਯੂਜ਼ ਰੱਖਿਓ, ਫਿਰ ਇਹ ਨਾ ਯੂਜ਼ ਕਰਿਓ। ਤੇ ਅਦਰਵਾਈਜ਼ ਨਹੀਂ, ਤੁਸੀਂ ਆਹ ਯੂਜ਼ ਕਰ ਲਿਓ ਤੇ ਰਿਜ਼ਲਟ ਵਧੀਆ ਹੈਗਾ। ਤੇ ਇਹਨੂੰ ਇਦਾਂ ਸ਼ੇਕ ਜ਼ਰੂਰ ਕਰਨਾਗਾ ਭਰਾਵੋ। ਇਹ ਸੀਗਾ Vitamix Gold ਦਾ, ਕਿਉਂਕਿ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਜੇ ਆਪਣੇ ਕੋਲ ਪਿਆ ਗਾ ਚੀਜ਼ ਤਾਂ ਉਹਦਾ ਸਹੀ ਇਸਤੇਮਾਲ ਕਿਵੇਂ ਕਰੀਏ। ਤੇ ਇਹ ਭਰਾਵੋ ਅੱਧੇ ਤੋਂ ਜ਼ਿਆਦਾ ਪਿਆ, ਹੁਣ ਬੰਦ ਪਿਆ ਇਹ, ਕਿਉਂਕਿ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ। ਜਿੱਥੇ ਜ਼ਰੂਰਤ ਆਊਗੀ ਆਪਾਂ ਨੂੰ ਜ਼ਰੂਰ ਦਵਾਂਗੇ। ਵੈਸੇ ਜਦੋਂ ਗਾਵਾਂ ਦਾ ਨਾ ਮਿਲਕਿੰਗ ਤੇ ਚੱਲ ਪੈਂਦੀਆਂ ਨੇਗੀਆਂ, ਤੇ ਉਦੋਂ ਚਲੋ ਇਹ ਜ਼ਿਆਦਾ ਨਹੀਂ ਦੇਣਾ ਹੈਗਾ, 15-20 ਕੁ ਦਿਨ 10-10 ml ਵੀ ਜੇ ਦੇ ਦਈਏ ਤਾਂ ਬੈਨੀਫਿਟ ਹੈ ਇਹਦਾ ਲਾਸਟ ਵਾਲੇ 20 ਕੁ ਦਿਨ। ਇਹ ਚੀਜ਼ ਮੈਂ ਸੋਚੀ ਹੈਗੀ ਵੀ ਚਲੋ ਆਪਾਂ ਗਾਵਾਂ ਨੂੰ ਨਾ ਜਿਹੜੀਆਂ ਆਪਣੀਆਂ ਦੂਜੇ ਜਾਂ ਤੀਜੇ ਸੂਏ ਨੇਗੀਆਂ, ਵੀ ਉਹਨਾਂ ਨੂੰ ਆਪਾਂ 20 ਕੁ ਦਿਨ 10-10 ml ਦੇ ਦਿਆ ਕਰਾਂਗੇ, ਵੀ ਜਿਹੜੀ ਕਮੀ ਪੇਸ਼ੀ ਹੋਊਗੀ ਦੂਰ ਹੋ ਜਾਇਆ ਕਰੂਗੀ। ਪਰ ਜਿਨ੍ਹਾਂ ਨੂੰ ਜ਼ਿਆਦਾ ਹੈਗੀ ਉਹਨਾਂ ਨੂੰ ਆਪਾਂ ਪ੍ਰੋਪਰ ਤਰੀਕੇ ਨਾਲ ਦਵਾਂਗੇ। ਤੇ ਆਜੋ ਭਰਾਵੋ, ਆਪਾਂ ਹੁਣ ਚੱਲੀਏ ਫਾਰਮ ਦੇ ਵਿੱਚ ਤੇ ਦੁਬਾਰਾ ਤੁਹਾਨੂੰ ਅੱਜ ਆਪਾਂ ਦਿਖਾਈਏ 40116 ਨੰਬਰ। ਤੇ ਬਾਕੀ ਵੀਰੋ, ਆਪਣੀ 40116 ਨੰਬਰ ਤੁਸੀਂ ਦੇਖੋ, ਇਹ ਅੱਜ ਤੋਂ 2 ਕੁ ਦਿਨ ਪਹਿਲਾਂ ਜਿਹੜੀ ਵੀਡੀਓ ਪਾਈ ਸੀ, ਉਹਦੇ ਵਿੱਚ ਲੇਵਾ ਸੀ ਜਿਹੜਾ, ਤੇ ਉਹਦੇ ਨਾਲੋਂ ਬਹੁਤ ਫਰਕ ਪੈ ਗਿਆ Udder ਦਾ। ਮਤਲਬ ਸ਼ੇਪ ਆ ਜਿਹੜੀ ਹੋਰ ਵਧੀਆ ਲੈ ਰਿਹਾ ਹੈਗਾ। ਤੇ ਹੁਣ ਗਾਂ ਖੜੀ ਹੈਗੀ ਇਹ, ਤਾਂ ਕਰਕੇ ਨਹੀਂ ਪਤਾ ਲੱਗਦਾ ਚੰਗੀ ਤਰ੍ਹਾਂ। ਬਾਕੀ ਤੁਸੀਂ ਦੇਖੋ, ਇਹਦਾ BCS ਆ ਜਿਹੜਾ ਉਹ ਵੀ ਦੇਖੋ। ਤੇ ਕੋਈ ਭਰਾਵੋ ਇਹਨੂੰ ਵਾਈਟਮ ਐਚ ਨਹੀਂ ਆਪਾਂ ਦੇ ਰਹੇ ਹੈਗੇ। ਮੇਰਾ ਦਿਖਾਉਣ ਦਾ ਮਕਸਦ ਇਹ ਹੈ ਤੁਹਾਨੂੰ ਵੀ ਹਰੇਕ ਜਗ੍ਹਾ ਤੇ ਨਹੀਂ ਦੇਣਾ ਹੈਗਾ। ਜੇ ਟ੍ਰਾਂਜੈਕਸ਼ਨ ਆਪਣੀ ਚੰਗੀ ਚੱਲ ਰਹੀ ਹੈਗੀ, ਸਾਈਲੇਜ ਸਹੀ ਤਰੀਕੇ ਨਾਲ ਦੇ ਰਹੇ ਹੈਗੇ, ਪ੍ਰੋਪਰ ਡੀ ਕੈਟ। ਅੱਜ ਤੁਹਾਨੂੰ ਡੀ ਕੈਟ ਦਾ ਵੀ ਦੱਸ ਦਿੰਦਾਗਾ ਮੈਂ, ਡੀ ਕੈਟ ਆਪਣਾ ਪੋਜ਼ਿਟਿਵ ਕਿਵੇਂ ਹੁੰਦਾ ਤੇ ਨੈਗੇਟਿਵ ਆਪਣੇ ਕਿਵੇਂ ਰੱਖਣਾ।
ਬਾਕੀ ਭਰਾਵੋ, ਤੁਸੀਂ ਦੇਖੋ ਚੰਗੀ ਤਰ੍ਹਾਂ, ਇਹ ਹੈਗੀ ਆਪਣੀ 116 ਨੰਬਰ। ਇਹ ਵੀ ਮੋਸਟਲੀ ਜਿਹੜੀਆਂ ਹੈਗੀਆਂ ਨੇ ਆਪਣੀਆਂ, ਇਹਨਾਂ ਦੀ ਵੀ ਪ੍ਰੋਪਰ ਹੁਣ ਨਿਊਟ੍ਰੀਸ਼ਨ ਚੱਲ ਪਈ ਤੇ ਇਹਨਾਂ ਨੂੰ ਵੀ ਆਪਾਂ Vitamin H ਵਗੈਰਾ ਨਹੀਂ ਦਵਾਂਗੇ, ਕਿਉਂਕਿ ਟ੍ਰਾਂਜੈਕਸ਼ਨ ਪੀਰੀਅਡ ਤੇ ਆਪਾਂ ਚੰਗਾ, ਕਿਉਂਕਿ ਜਿਹੜੀ ਟ੍ਰਾਂਜੈਕਸ਼ਨ ਫੀਡ ਆ ਭਰਾਵੋ, ਉਹ ਵੀ ਆਪਾਂ ਪ੍ਰੋਪਰ ਤਰੀਕੇ ਨਾਲ ਦਵਾਂਗੇ, ਉਸੇ ਨਹੀਂ ਦੁੱਧ ਕਢਵਾਉਣਾ ਜ਼ਿਆਦੇ। ਇਹ ਸਾਰਾ ਆਪਣਾ ਪੈਨ ਹੈਗਾ ਹੀਫਰਾਂ ਦਾ, ਹੁਣ ਇਹਨਾਂ ਦੀ ਪੂਰੀ ਤਿਆਰੀ ਚੱਲ ਰਹੀ ਹੈਗੀ। ਤੇ ਆਜੋ ਵੀਰੋ, ਆਪਾਂ ਗੱਲ ਕਰੀਏ ਡੀ ਕੈਟ ਦੀ। ਡੀ ਕੈਟ ਦੀਆਂ ਤੁਹਾਨੂੰ ਮੈਂ ਮੋਟੀਆਂ-ਮੋਟੀਆਂ ਗੱਲਾਂ ਦੱਸ ਦਿੰਨਾਗਾ, ਪੋਜ਼ਿਟਿਵ ਕਿਵੇਂ ਹੁੰਦਾਗਾ। ਦੇਖੋ, ਪੋਜ਼ਿਟਿਵ ਉਹ ਤਾਂ ਹੋਊਗਾ ਜੇ ਗਲਤ ਡਾਈਟ ਦਵਾਂਗੇ, ਜਿਹਦੇ ਵਿੱਚ ਹੋ ਗਿਆ ਸੋਡੀਅਮ ਕਲੋਰਾਈਡ, ਜਿਵੇਂ ਮਿੱਠਾ ਸੋਡਾ ਹੋ ਗਿਆ, ਬਫਰ ਹੋ ਗਿਆ ਤੇ ਨਮਕ ਹੋ ਗਿਆ। ਜੇ ਇਹ ਚੀਜ਼ਾਂ ਤੁਸੀਂ ਦਵੋਗੇ ਨਾ, ਤਾਂ ਡੀ ਕੈਟ ਆ ਜਿਹੜਾ ਪੋਜ਼ਿਟਿਵ ਹੋਊਗਾ, ਜੇਰ ਪੈਣ ਦੇ ਵਿੱਚ ਪ੍ਰੋਬਲਮ ਆਊਗੀ ਤੇ ਭਰਾਵੋ ਦੁੱਧ ਤੇ ਐਨੀਮਲ ਜਲਦੀ ਨਹੀਂ ਆਊਗਾ। ਤੁਸੀਂ ਤੂੜੀ ਦੀ ਮਾਤਰਾ ਘੱਟ ਰੱਖੋਗੇ, ਫੇਰ ਵੀ ਜਿਹੜੀ ਜੇਰ ਆ ਗਈ ਉਹ ਸਹੀ ਤਰੀਕੇ ਨਾਲ ਨਹੀਂ ਪਊਗੀ। ਤੂੜੀ ਵੀ ਤੁਸੀਂ ਨੇ 2.5 ਤੋਂ 3 ਕਿਲੋ ਰੱਖਣੀ ਹੈਗੀ ਤੇ ਪਲੱਸ ਭਰਾਵੋ ਮਿੱਠਾ ਸੋਡਾ ਨਹੀਂ ਦੇਣਾ ਹੈਗਾ, ਨਾ ਹੀ ਨਮਕ ਦੇਣਾਗਾ, ਤੇ ਜਿਹਦੇ ਵਿੱਚ ਖਾਸ ਕਰਕੇ ਸੋਡੀਅਮ ਕਲੋਰਾਈਡ ਹੁੰਦਾ, ਉਹ ਚੀਜ਼ਾਂ ਨਹੀਂ ਦੇਣੀਆਂ ਹੈਗੀਆਂ। ਤੇ ਟ੍ਰਾਂਜੈਕਸ਼ਨ ਫੀਡ ਤੇ ਜ਼ਿਆਦਾ ਫੋਕਸ ਰੱਖਣਾਗਾ। ਆਪਣਾ ਫਾਰਮ ਤੁਸੀਂ ਦੇਖੋ, ਸਾਰੀਆਂ ਗਾਵਾਂ ਆਪਾਂ ਲਗਾਤੀਆਂ ਲੌਕ ਦੇ ਵਿੱਚ। ਤੇ ਆਹ ਗਾਂ ਨੂੰ ਅੱਜ ਆਪਾਂ ਡਰਾਈ ਕਰ ਦਾਂਗੇ, ਇਹਦੇ ਅੱਜ ਆਪਾਂ ਚਾੜਾਂਗੇ ਟਿਊਬਾਂ ਕੈਪਰਾਮਿਨ, ਤੇ ਅੱਜ ਲੈ ਆਏ ਆਪਾਂ, ਇਹਨੂੰ ਡਰਾਈ ਕਰ ਦਾਂਗੇ। ਇਹ ਤਾਂ ਬੈਠੀ ਹੈਗੀ, ਕੁਛ ਤਾਂ ਦੋ ਕਾਰਨ ਨੇਗੇ। ਇੱਕ ਕਾਰਨ ਤੇ ਇਹ ਹੈਗਾ ਵੀ ਆਪਾਂ ਇਹਦੀ ਖੁਰਾਕ ਘਟਾ ਰੱਖੀ ਹੈਗੀ, ਕਿਉਂਕਿ ਆਪਾਂ ਅੱਜ ਇਹਨੂੰ ਡਰਾਈ ਕਰਨਾਗਾ। ਉਸ ਤੋਂ ਬਾਅਦ ਜਿਹੜਾ ਸੈਕਿੰਡ ਕਾਰਨ ਇਹ ਵੀ ਆ ਵੀ ਸਾਰੇ ਲੌਕ ਨੇ ਜਿਹੜੇ ਤੁਸੀਂ ਦੇਖ ਸਕਦੇ ਹੋਗੇ, ਕਿਤੇ ਵੀ ਸਪੇਸ ਨਹੀਂ ਹੈਗੀ, ਤੇ ਉਹਦੇ ਕਰਕੇ ਵੀ ਬੈਠੀ ਹੈਗੀ। ਇਹ ਤਾਂ ਆਪਣੇ ਭਰਾਵੋ ਤਿੰਨ ਗਾਵਾਂ ਇੱਥੋਂ ਸੇਲ ਕਰਤੀਆਂ। ਤੇ ਤੁਸੀਂ ਬਾਕੀ ਦੇਖੋ, ਤੇ ਫੇਰ ਵੀ ਤੁਸੀਂ ਲਾ ਲਓ ਵੀ ਇੱਕ ਜਿਹੜੀ ਆਪਣੀ ਗਾਂ ਹੈਗੀ, ਇਹ ਬੈਠੀ ਹੈਗੀ ਕਿਉਂਕਿ ਜਗ੍ਹਾ ਨਹੀਂ ਹੈਗੀ। ਤੇ ਤਾਂ ਕਰਕੇ ਵੀਰੋ ਇਸ ਸਾਲ ਆਪਾਂ ਹੋਰ ਚਾਰ ਪੰਜ ਗਾਵਾਂ ਜਿਹੜੀਆਂ ਹੈਗੀਆਂ ਨੇ ਸੇਲ ਕਰਨੀਆਂ ਨੇ, ਕਿਉਂਕਿ ਉਧਰ ਹੀਫਰਾਂ ਤਿਆਰ ਨੇ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਆਪਾਂ ਇੱਧਰ ਸ਼ਿਫਟ ਕਰਾਂਗੇ। ਉਹ ਹੀਫਰਾਂ ਨੇ ਜਿਹੜੀਆਂ ਸਾਰੀਆਂ ਆਪਣੀਆਂ, ਇਹ ਸਾਰੀਆਂ ਮਿਲਕਿੰਗ ਤੇ ਚੱਲ ਪੈਣਗੀਆਂ ਆਪਣੀਆਂ ਸਾਰੀਆਂ, ਜਿਹੜੀਆਂ ਤੁਸੀਂ ਦੇਖ ਰਹੇ ਹੋ। ਆਹ ਦੇਖੋ ਭਰਾਵੋ, ਆਹ ਨੇਗੇ, ਆਹ ਸਵਰਗ ਵਾਲਾ ਕੰਮ ਆ। ਇਹਨਾਂ ਨਾਲ ਹੀ ਬਚਤ ਹੋਈ ਹੋਈ ਹੈਗੀ। ਤੇ ਜਿਵੇਂ ਆਪਾਂ ਦੇਖ ਰਹੇ ਹਾਂਗੇ ਵੀ ਕੱਲ ਦਾ ਟੈਂਪਰੇਚਰ 47 ਡਿਗਰੀ ਹੋ ਰਿਹਾ ਹੈਗਾ ਤੇ ਪਲੱਸ ਜਿਹੜੀ ਹੈਗੀ ਹੈਗੀ ਹਵਾ ਨਜਾਇਜ਼ ਤੇਜ਼ ਚੱਲ ਰਹੀ ਹੈਗੀ ਤੇ ਮਤਲਬ ਬਹੁਤ ਲੋ ਆ ਰਹੀ ਹੈਗੀ। ਤੇ ਪਰ ਆਪਾਂ ਨੇ ਇਹ ਆ ਵੀ ਇਹਨਾਂ ਕਰਕੇ ਐਨੀਮਲ ਬਚੇ ਹੋਏ ਨੇਗੇ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਤੇ ਜਿਹੜੇ ਵੀਰ ਨਾਲ ਜੁੜਦੇ ਨੇਗੇ ਤੇ ਆਪਣੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰਿਆ ਕਰੋ। ਤੇ ਭਰਾਵੋ, ਮਿਲਾਂਗੇ ਕੋਈ ਹੋਰ ਨਵੀਂ ਇਨਫੋਰਮੇਸ਼ਨ ਦੇ ਨਾਲ, ਕੋਈ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।